ਜਿਹੜੇ ਰਸਤੇ ਦੇ ਵਿੱਚ ਦੀ ਸ਼ੂਦਰ ਲੰਘਿਆ ਕਰਦਾ ਸੀ, ਉਸ ਦੇ ਪਿੱਛੇ ਇੱਕ ਕੰਡਿਆਂ ਵਾਲਾ ਛਾਪਾ ਬੰਨ੍ਹਿਆ ਜਾਂਦਾ ਸੀ ਤਾਂ ਕਿ ਜਿਹੜੇ ਰਸਤੇ ਦੇ ਵਿੱਚ ਦੀ ਸ਼ੂਦਰ ਤੁਰਿਆ ਜਾਵੇ, ਇਹਦੀ ਨਾਲ ਦੀ ਨਾਲ ਜਿਹੜੀ ਪੈੜ ਆ ਉਹ ਮਿਟਦੀ ਜਾਵੇ। ਤੇ ਮੁਬਾਰਕ ਹੋ ਫਰਸ਼ ਵਾਲੋ, ਅਰਸ਼ ਸੇ ਇੱਕ ਚਾਂਦ ਆਇਆ ਹੈ, ਉਹ ਅੰਧੇਰਾ ਦੂਰ ਕਰੇਗਾ, ਉਜਾਲਾ ਨੂਰੀ ਛਾਇਆ ਹੈ।
ਗੁਰੂ ਸਾਹਿਬਾਂ ਦੀ ਅਪਾਰ ਕਿਰਪਾ ਹੈ, ਅਪਾਰ ਬਖਸ਼ਿਸ਼ ਹੈ, ਜਿਨ੍ਹਾਂ ਦੀ ਕਿਰਪਾ ਦੁਆਰਾ ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਸਾਹਿਬ ਕਮਾਲ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, ਜਿਨ੍ਹਾਂ ਦਾ ਆਗਮਨ ਦਿਹਾੜਾ ਬੜੀ ਸ਼ਰਧਾ ਔਰ ਭਾਵਨਾ ਦੇ ਨਾਲ ਆਪਾਂ ਸਾਰੇ ਰਲ ਮਿਲ ਕੇ ਗੁਰੂ ਸਾਹਿਬਾਂ ਦਾ 647ਵਾਂ ਜਿਹੜਾ ਆਗਮਨ ਪੁਰਬ ਹੈ ਸਤਿਗੁਰਾਂ ਦਾ ਮਨਾ ਰਹੇ ਹੋ। ਸਾਰੀ ਸੰਗਤ ਰਲ ਮਿਲ ਕੇ, ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਸਾਧ ਸੰਗਤ ਜਦੋਂ ਸਾਹਿਬ ਕਮਾਲ ਸਤਿਗੁਰੂ ਰਵਿਦਾਸ ਮਹਾਰਾਜ ਉਹਨਾਂ ਦਾ ਆਗਮਨ ਹੋਇਆ ਹੈ, ਕਾਂਸ਼ੀ ਸ਼ਹਿਰ ਕਸਬੇ ਗੋਵਰਧਨਪੁਰੇ ਨੂੰ ਭਾਗ ਲਾਏ ਨੇ ਸਤਿਗੁਰਾਂ ਨੇ। ਤੇ ਇੱਕ ਉਰਦੂ ਦੇ ਫਿਲਾਸਫਰ ਨੇ ਬੜੀਆਂ ਕਾਬਲੇ ਗੌਰ ਲਾਈਨਾਂ ਲਿਖੀਆਂ ਨੇ ਸਤਿਗੁਰਾਂ ਦੇ ਆਗਮਨ ਤੇ, ਤੇ ਸਾਡੇ ਪੰਜਾਬੀ ਦੇ ਫਿਲਾਸਫਰ ਡਾਕਟਰ ਦਿਲਬਾਗ ਸਿੰਘ ਜੀ ਕਲਿਆਣ, ਉਹਨਾਂ ਨੇ ਵੀ ਬੜੀਆਂ ਕਾਬਲੇ ਤਾਰੀਫ ਲਿਖੀਆਂ ਨੇ।
ਉਹ ਲਿਖਦੇ ਨੇ ਕਿ ਦਿਲਾ ਦੇਖ ਅੜਿਆ ਕਾਰਨ ਅੱਜ ਕੀ ਇਹ ਫੁੱਲ ਅਰਸ਼ ਉੱਤੋਂ ਸੋਹਣੇ ਵਰਸਦੇ ਨੇ। ਦਿਲਾ ਦੇਖ ਅੜਿਆ ਕਾਰਨ ਅੱਜ ਕੀ ਇਹ ਫੁੱਲ ਅਰਸ਼ ਉੱਤੋਂ ਸੋਹਣੇ ਵਰਸ ਰਹੇ ਨੇ। ਪਾਵਨ ਵਾਸਤੇ ਕਿਸੇ ਦੇ ਚਰਨ ਪ੍ਰੀਤਮ ਇੰਦਰ ਜਿਹੇ ਵੀ ਦੇਵਤੇ ਬਰਸ ਰਹੇ ਨੇ। ਹਰ ਸ਼ਾਖ ਉੱਤੇ ਅੱਜ ਛਾਈ ਮਸਤੀ, ਹਰ ਸ਼ਾਖ ਉੱਤੇ ਅੱਜ ਆਈ ਮਸਤੀ, ਭੌਰੇ ਫੁੱਲਾਂ ਉੱਤੇ ਆ ਕੇ ਸਰਸਰੇ ਨੇ। ਦੁਖੀ ਜਨਾਂ ਮਜ਼ਲੂਮਾਂ ਦੀ ਰੱਖਿਆ ਲਈ, ਦੁਖੀ ਜਨਾਂ ਮਜ਼ਲੂਮਾਂ ਦੀ ਰੱਖਿਆ ਲਈ ਜਿੰਦ ਜਾਨ ਵੀ ਜਿਹਨੇ ਕਮਾਈ ਹੋਵੇ, ਰਵਿਦਾਸ ਜੀ ਜੱਗ ਤੇ ਹੋਏ ਪ੍ਰਗਟ ਦੇ ਭੱਟੀ ਦੇ ਜਥੇ ਵੱਲੋਂ ਲੱਖ ਲੱਖ ਵਧਾਈ ਹੋਵੇ। ਤਾਂ ਅੱਜ ਦੇ ਦਿਨ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ, ਕਿਉਂਕਿ ਸਾਧ ਸੰਗਤ ਇੱਕ ਉਰਦੂ ਦਾ ਫਿਲਾਸਫਰ ਲਿਖਦਾ ਹੈ, ਉਹ ਕਹਿੰਦਾ, मुबारक हो फर्श वालो, अर्श से एक चांद आया है। मुबारक हो फर्श वालो, अर्श से एक चांद आया है, वो अंधेरा दूर करेगा, उजाला नूरी छाया है। लगता है कुल आलम मस्ती में आ गया है, लगता है कुल आलम मस्ती में आ गया है। जामे शबाब का नशा हर दिल में छा गया है, हर जर्रे जर्रे अंदर, हर पत्ते पत्ते अंदर नूर दिलबाग छाया है। मुबारक हो फर्श वालो, अर्श से एक चांद आया है, वो अंधेरा दूर करेगा, उजाला नूरी छाया है। तो ਸਾਧ ਸੰਗਤ, ਕਿਉਂਕਿ ਸਤਿਗੁਰਾਂ ਦਾ ਆਗਮਨ ਜਦੋਂ ਕਾਂਸ਼ੀ ਸ਼ਹਿਰ ਦੇ ਵਿੱਚ ਹੋਇਆ ਤੇ ਉਸ ਸਮੇਂ ਸਾਧ ਸੰਗਤ ਜਿਹੜੀ ਸਾਡੀ ਕੌਮ ਦੀ, ਸਾਡੇ ਸਮਾਜ ਦੀ ਹਾਲਤ ਸੀ, ਉਹ ਇਹ ਸੀ ਕਿ ਜਿਹੜੇ ਉੱਚੀ ਜਾਤ ਦੇ ਲੋਕ ਸਨ, ਉਸ ਸਮੇਂ ਦੇ ਪੰਡਤ ਲੋਕ, ਤੋ ਸਾਧ ਸੰਗਤ, ਸਾਡੇ ਲੋਕਾਂ ਦੀ ਨਿਸ਼ਾਨੀ ਹੋਇਆ ਕਰਦੀ ਸੀ, ਜਿਹੜੇ ਰਸਤੇ ਦੇ ਵਿੱਚ ਦੀ ਸ਼ੂਦਰ ਲੰਘਿਆ ਕਰਦਾ ਸੀ, ਉਸ ਦੇ ਪਿੱਛੇ ਇੱਕ ਕੰਡਿਆਂ ਵਾਲਾ ਛਾਪਾ ਬੰਨ੍ਹਿਆ ਜਾਂਦਾ ਸੀ, ਤਾਂ ਕਿ ਜਿਹੜੇ ਰਸਤੇ ਦੇ ਵਿੱਚ ਦੀ ਸ਼ੂਦਰ ਤੁਰਿਆ ਜਾਵੇ, ਇਹਦੀ ਨਾਲ ਦੀ ਨਾਲ ਜਿਹੜੀ ਪੈੜ ਆ ਉਹ ਮਿਟਦੀ ਜਾਵੇ। ਤੇ ਮੱਥੇ ਦੇ ਉੱਤੇ ਇੱਕ ਸਿਰ ਤੇ ਮੋਹਰ ਦਾ ਖੰਭ ਟੰਗਿਆ ਜਾਂਦਾ ਸੀ, ਤਾਂ ਕਿ ਦੂਰੋਂ ਪਛਾਣ ਆ ਜਾਏ ਉੱਚੀ ਜਾਤ ਦੇ ਲੋਕਾਂ ਨੂੰ ਵੀ ਇਹ ਸ਼ੂਦਰ ਹੈ, ਉਹ ਪਹਿਲਾਂ ਹੀ ਆਪਣਾ ਰਸਤਾ ਬਦਲ ਲੈਣ, ਤਾਂ ਕਿ ਕੋਈ ਉੱਚੀ ਜਾਤ ਵਾਲਾ ਬੰਦਾ ਇਹ ਸ਼ੂਦਰ ਦੇ ਕੋਲੋਂ ਪਿੱਟਿਆ ਨਾ ਜਾਵੇ। ਤੇ ਇੱਕ ਗਲ ਦੇ ਵਿੱਚ ਮਿੱਟੀ ਦਾ ਕੁੱਜਾ ਪਾਇਆ ਜਾਂਦਾ ਸੀ। ਸਾਧ ਸੰਗਤ, ਮਿੱਟੀ ਦਾ ਕੁੱਜਾ ਲਟਕਾਇਆ ਜਾਂਦਾ ਸੀ ਗਲ ਦੇ ਵਿੱਚ, ਜੇ ਕਿਤੇ ਥੁੱਕਣਾ ਹੈ ਤੇ ਸ਼ੂਦਰ ਉਹ ਕੁੱਜੇ ਦੇ ਵਿੱਚ ਥੁੱਕੇ, ਤਾਂ ਕਿ ਕਿਸੇ ਉੱਚੀ ਜਾਤ ਦੇ ਬੰਦੇ ਦਾ ਪੈਰ ਨਾ ਆ ਜਾਵੇ ਉਹਦੇ ਉੱਤੇ, ਤੇ ਉੱਚੀ ਜਾਤ ਦੇ ਲੋਕ ਆ ਜਿਹੜੇ ਉਹ ਪਿੱਟੇ ਨਾ ਜਾਣ। ਏਦਾਂ ਏਦਾਂ ਦੇ ਜਿਹੜੇ ਸਾਡੇ ਨਾਲ ਤਸ਼ੱਦਦ ਹੁੰਦੇ ਸੀ ਸਾਡੀ ਕੌਮ ਤੇ। ਤੇ ਜੇ ਕਿਸੇ ਰੱਬ ਦਾ ਨਾਂ ਸੁਣਦਾ ਹੋਇਆ ਕੋਈ ਨੀਚ ਜਾਤ ਦਾ ਬੰਦਾ ਵੇਖ ਲੈਣਾ ਤੇ ਉਹਦੇ ਕੰਨਾਂ ਦੇ ਵਿੱਚ ਢਾਲ ਕੇ ਸਿੱਕਾ ਪਾਇਆ ਜਾਂਦਾ ਸੀ, ਤਾਂ ਕਿ ਦੁਨੀਆ ਦੇ ਵਿੱਚ ਕਦੇ ਵੀ ਇਹ ਲੋਕ ਰੱਬ ਦਾ ਨਾਂ ਨਾ ਲੈ ਸਕਣ। ਤੇ ਸਾਧ ਸੰਗਤ, ਇਹ ਜਿਹੜਾ ਪਰਉਪਕਾਰ ਹੈ ਸਾਹਿਬ ਕਮਾਲ ਸਤਿਗੁਰ ਰਵਿਦਾਸ ਮਹਾਰਾਜ, ਉਹਨਾਂ ਨੇ ਐਸੀ ਕਿਰਪਾ ਕੀਤੀ, ਐਸਾ ਇਨਕਲਾਬ ਸਾਡੀ ਕੌਮ ਅੰਦਰ, ਸਾਡੇ ਸਮਾਜ ਅੰਦਰ ਲੈ ਕੇ ਆਂਦਾ, ਜਿਹਦੇ ਆਉਣ ਦੇ ਨਾਲ ਸਾਡੇ ਲੋਕਾਂ ਨੂੰ ਜਾਗਰਤੀ ਹੋਈ ਤੇ ਸਤਿਗੁਰਾਂ ਦੇ ਪਾਏ ਹੋਏ ਪੂਰਨੇ ਤੇ ਚੱਲਣ ਦੀ ਕੋਸ਼ਿਸ਼ ਕੀਤੀ ਸਾਡੇ ਲੋਕਾਂ ਨੇ। ਕਿਉਂਕਿ ਸਾਹਿਬ ਕਮਾਲ ਸਤਿਗੁਰ ਰਵਿਦਾਸ ਮਹਾਰਾਜ, ਉਹਨਾਂ ਦੇ 52 ਰਾਜੇ ਰਾਣੀਆਂ ਸਾਧ ਸੰਗਤ ਸੇਵਾਦਾਰ ਹੋਏ, 52 ਰਾਜੇ ਰਾਣੀਆਂ। ਸਤਿਗੁਰ ਰਵਿਦਾਸ ਮਹਾਰਾਜ 52 ਰਾਜੇ ਰਾਣੀਆਂ ਜਿਨ੍ਹਾਂ ਦੇ ਸੇਵਾਦਾਰ ਹੋਏ ਨੇ। ਤੋ ਮੈਂ ਸਮੇਂ ਦੇ ਲਿਹਾਜ਼ ਨਾਲ ਇੱਕ ਚੀਜ਼ ਕਹਾਂ ਤੁਹਾਡੀ ਸੇਵਾ ਵਿੱਚ, ਸਤਿਗੁਰ ਰਵਿਦਾਸ ਮਹਾਰਾਜ ਉਹਨਾਂ ਦੀ ਸਿਫਤ ਕਹਿ ਰਹੇ ਆ ਕਿ ਗੋੜੇ ਡੋਬੇ ਪੱਥਰ ਤਾਰੇ ਖੇਡਾਂ ਕਰੇ ਕਮਾਲ ਦੀਆਂ, ਗੋੜੇ ਡੋਬੇ ਪੱਥਰ ਤਾਰੇ ਖੇਡਾਂ ਕਰੇ ਕਮਾਲ ਦੀਆਂ, ਇਹ ਸਿਫਤਾਂ ਰਵਿਦਾਸ ਗੁਰੂ ਜੀ ਮਾਂ ਕਲਸਾਂ ਦੇ ਲਾਲ ਦੀਆਂ। ਸੁਣੋ ਬੜੇ ਪਿਆਰ ਦੇ ਨਾਲ, ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਸਰਦਾਰ ਜਗਦੇਵ ਸਿੰਘ ਜੀ ਕੈਂਸ ਸਾਹਿਬ, ਜੋ ਅੱਜ ਦਾ ਇਹ ਸਾਰਾ ਪ੍ਰੋਗਰਾਮ ਕਵਰ ਕਰ ਰਹੇ ਨੇ, ਧੰਨਵਾਦ ਕਰਦਾ ਤੇ ਸੰਗਤ ਵੱਲੋਂ ਬਹੁਤ ਆਸ਼ੀਰਵਾਦ ਵੀ ਹੈ। ਤੇ ਸੁਣੋ ਬੜੇ ਪਿਆਰ ਦੇ ਨਾਲ ਕਹਿਣਾ ਤੁਹਾਡੀ ਸੇਵਾ। ਹਾਂ, ਉਹ ਜੇ ਨਾ ਦੁਨੀਆ ਤੇ ਰਵਿਦਾਸ ਆਉਂਦੇ ਤੇ ਸ਼ੂਦਰ ਜਾਤੀ ਨੂੰ ਕੋਈ ਸਤਿਕਾਰ ਦਾ ਨਾ, ਫਿਰਕਾ ਪ੍ਰਸਤੀ ਤੇ ਫੁੱਟ ਸੀ ਪਈ ਰਹਿਣੀ ਰਵਿਦਾਸ ਜੇ ਅਣਖ ਬੰਗਾਰ ਦਾ। ਤਰਦੀ ਕੌਮ ਨਾ ਕਦੇ ਨਿਮਾਣਿਆ, ਦੀ। ਤੇ ਜੇ ਪੱਥਰ ਗੰਗਾ ਉੱਤੇ ਰਵੀ ਤਾਰਦਾ ਨਾ, ਹੁੰਦੀ ਸ਼ਾਨ ਦੀ ਮੂਲ ਨਾ ਜੱਗ ਅੰਦਰ, ਬਈ ਜੇਕਰ ਦੁਸ਼ਮਣਾਂ ਨੂੰ ਚੁਣ ਚੁਣ ਮਾਰਦਾ ਨਾ। ਤੋ ਕੀ ਹੈ ਸਿਫਤ? ਉਹ ਘੋੜੇ ਡੋਬੇ ਪੱਥਰ ਤਾਰੇ। ਆ ਢੋਲ ਬੰਦ ਕਰਾਇਓ। ਘੋੜੇ ਡੋਬੇ ਪੱਥਰ ਤਾਰੇ, ਉਹ ਖੇਡਾਂ ਕਰੇ ਕਮਾਲ ਦੀਆਂ। ਘੋੜੇ ਡੋਬੇ ਪੱਥਰ ਤਾਰੇ, ਖੇਡਾਂ ਕਰੇ ਕਮਾਲ ਦੀਆਂ। ਇਹ ਸਿਫਤਾਂ ravidass guru ਜੀ ਮਾਂ ਕਲਸੀ ਦੇ ਲਾਲ ਦੀਆਂ। ਘੋੜੇ ਡੋਬੇ ਪੱਥਰ ਤਾਰੇ, ਘੋੜੇ ਡੋਬੇ ਪੱਥਰ ਤਾਰੇ, ਖੇਡਾਂ ਕਰੇ ਕਮਾਲ ਦੀਆਂ। ਘੋੜੇ ਡੋਬੇ ਪੱਥਰ ਤਾਰੇ, ਖੇਡਾਂ ਕਰੇ ਕਮਾਲ ਦੀਆਂ। ਇਹ ਸਿਫਤਾਂ ravidass guru ਜੀ ਮਾਂ ਕਲਸੀ ਦੇ ਲਾਲ ਦੀਆਂ। ਘੋੜੇ ਡੋਬੇ ਪੱਥਰ ਤਾਰੇ। ਉਹ ravidass ਨੇ ਪੰਡਤਾਂ ਨੂੰ ਜਦ ਮੁਖ ਚੋਂ ਏਸੀ ਬਚਨ ਕਿਹਾ, ਮਾਂ ਕਲਸਾਂ ਦੇ ਲਾਲ ਨੇ ਤਦ ਹੀ ਸਿਰ ਤੇ ਚੁੱਕ ਸੀ ਪੱਥਰ ਲਿਆ। ਉਹ ravidass ਨੂੰ ਪੰਡਤਾਂ ਨੇ ਜਦ ਮੁਖ ਚੋਂ ਏਸੀ ਬਚਨ ਕਿਹਾ, ਮਾਂ ਕਲਸਾਂ ਦੇ ਲਾਲ ਨੇ ਤਦ ਹੀ ਸਿਰ ਤੇ ਚੁੱਕ ਸੀ ਪੱਥਰ ਲਿਆ। ਉਹ ਸੁਣੋ ਸੁਣਾਵਾਂ ਖੋਲ ਖੋਲ ਕੇ, ਸੁਣੋ ਸੁਣਾਵਾਂ ਖੋਲ ਖੋਲ ਕੇ, ਮੈਂ ਗੱਲਾਂ ਸਾਰੇ ਹਾਲ ਦੀਆਂ। ਇਹ ਸਿਫਤਾਂ ravidass guru ਜੀ ਮਾਂ ਕਲਸਾਂ ਦੇ ਲਾਲ ਦੀਆਂ। ਘੋੜੇ ਡੋਬੇ ਪੱਥਰ ਤਾਰੇ। ਉਹ ਮਾਂ ਕਲਸੀ ਦੇ ਲਾਲ ਜਦੋਂ ਸੀ ਉਹ ਪੱਥਰ ਪਾਣੀ ਦੇ ਵਿੱਚ ਪਾਇਆ। ਮਾਂ ਕਲਸੀ ਦੇ ਲਾਲ ਜਦੋਂ ਸੀ ਪੱਥਰ ਪਾਣੀ ਦੇ ਵਿੱਚ ਪਾਇਆ। ਉਹ ਨੀਚੋਂ ਊਚ ਕਰ ਗਏ ਮੇਰਾ ਗੋਬਿੰਦ, ਏਸੀ ਮੁਖ ਚੋਂ ਬਚਨ ਸੁਣਾਇਆ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਏਸੀ ਮੁਖ ਚੋਂ ਬਚਨ ਸੁਣਾਇਆ। ਉਹ ਪੰਡਤ ਸੁਖ ਦੇ ਪਏ ਨੇ ਭੇਟਾਂ, ਪੰਡਤ ਸੁਖ ਦੇ ਪਏ ਨੇ ਭੇਟਾਂ, ਹੈ ਸਤ ਕ੍ਰਿਸ਼ਨ ਮੁਰਾਰ ਦੀਆਂ। ਇਹ ਸਿਫਤਾਂ ravidass guru ਜੀ ਮਾਂ ਕਲਸਾਂ ਦੇ ਲਾਲ ਦੀਆਂ। ਘੋੜੇ ਡੋਬੇ ਪੱਥਰ ਤਾਰੇ ਹੋ। ਉਹ ਦਸ ਦਿਲਬਾਗ ਕਹਾਣੀ ਨੂੰ ਤੂੰ ਸਤਿਗੁਰ ਜਾਣੀ ਜਾਣ ਕਰੇ। ਦਸ ਦਿਲਬਾਗ ਕਹਾਣੀ ਨੂੰ ਤੂੰ ਸਤਿਗੁਰ ਜਾਣੀ ਜਾਣ ਕਰੇ। ਉਹ ਸੋਨੂੰ ਭੱਟੀ ਕਹਿ ਗਏ ਪੱਥਰ ਪਾਣੀ ਉੱਤੇ ਜਾਣ ਤਰੇ। ਉਹ ਸੋਨੂੰ ਭੱਟੀ ਕਹਿ ਗਏ ਸਤਿਗੁਰ ਪੱਥਰ ਪਾਣੀ ਉੱਤੇ ਜਾਣ ਤਰੇ। ਉਹ ਵਿਰਲੀਆਂ ਰੂਹਾਂ ਜੱਗ ਦੇ ਉੱਤੇ, ਵਿਰਲੀਆਂ ਰੂਹਾਂ ਜੱਗ ਦੇ ਉੱਤੇ ਆਪਣੇ ਜ਼ੋਰ ਵਿਖਾਲਦੀਆਂ।
ਵਿਰਲੀਆਂ ਰੂਹਾਂ ਜੱਗ ਦੇ ਉੱਤੇ ਆਪਣੇ ਜ਼ੋਰ ਵਿਖਾਲਦੀਆਂ। ਇਹ ਸਿਫਤਾਂ ਰਵਿਦਾਸ ਗੁਰੂ
ਮਾਂ ਕਲਸਾ ਦੇ ਲਾਲ ਦੀਆਂ, ਘੋੜੇ ਡੋਬੇ ਪੱਥਰ ਤਾਰੇ,
ਕਰੇ ਕਮਾਲ ਦੀਆਂ, ਘੋੜੇ ਡੋਬੇ ਪੱਥਰ ਤਾਰੇ, ਖੇਡਾਂ ਕਰੇ ਕਮਾਲ ਦੀਆਂ। ਇਹ ਸਿਫਤਾਂ ਰਵਿਦਾਸ ਗੁਰੂ ਜੀ ਮਾਂ ਕਲਸਾਂ ਦੀ ਲਾਲ ਦੀਆਂ, ਘੋੜੇ ਡੋਬੇ ਪੱਥਰ ਤਾਰੇ।